ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਇਹ ਸਾਡੇ ਮਹਿਮਾਨ ਨੇ। ਇਸ ਤੋਂ ਅੱਜ ਤੋਂ ਇਸ ਤੋਂ ਪਹਿਲਾਂ ਦਾ ਜੋ ਹੋ ਗਿਆ, ਬਹੁਤ ਵਧੀਆ ਹੋਇਆ, ਪਰ ਅੱਗੋਂ ਤੋਂ ਇਹ ਸਾਡੇ ਮਹਿਮਾਨ ਹੈ, ਸਾਡਾ ਫਰਜ਼ ਬਣਦਾ ਹੈ।
ਮੈਂ ਇੱਥੋਂ ਉੱਨੀ ਸੌ ਚੁਹੱਤਰ ਚ ਗ੍ਰੈਜੂਏਟ ਹੋਈ ਹਾਂ ਤੇ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇ, ਮੈਂ ਕਪੂਰ ਸਿੰਘ ਜੈਲਦਾਰ ਦੀ ਬੇਟੀ ਹਾਂ। ਤੇ ਮੈਨੂੰ ਸਾ ਤੁਹਾਨੂੰ ਸਾਰਿਆਂ ਨੂੰ ਇੱਥੇ ਵੇਖ ਕੇ ਬਹੁਤ ਜ਼ਿਆਦਾ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਕਿ ਸਾਡੇ ਭਰਾਵਾਂ ਨੇ ਇਹ ਸਾਡੇ ਸਕੂਲ ਦੀ ਮਾ- ਮਾੜੀ ਹਾਲਤ ਦੇਖ ਕੇ ਤੇ ਇਸ ਨੂੰ ਵਧੀਆ ਬਣਾਉਣ ਦਾ ਉਦਮ ਚੁੱਕਿਆ। Thank you for
ਹਾਂਜੀ ਦੋਸਤੋ, ਆਪਾਂ ਹੈਗੇ ਆ ਜੀਟੀਬੀ ਗੜ੍ਹ ਸਕੂਲ Today, ਜਿੱਥੇ ਇੱਥੋਂ ਪੜ੍ਹੇ ਹੋਏ ਵਿਦਿਆਰਥੀਆਂ ਵੱਲੋਂ ਸਕੂਲ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ। ਉਹ ਵਿਦਿਆਰਥੀ ਵੱਲੋਂ ਵੱਡੀਆਂ ਪਲਾਂਘਾਂ ਪੱਟਦੇ ਹੋਏ ਕੋਈ ਅਫਸਰ ਰਿਟਾਇਰ ਹੋਏ ਹੈ, ਕੋਈ ਐਨ ਆਰ ਆਈ ਬਣੇ, ਤੇ ਉਹਨਾਂ ਵੱਲੋਂ ਇਕੱਠੇ ਹੋ ਕੇ ਸਕੂਲ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ। ਇਸ ਮੌਕੇ ਵਿਧਾਨ ਸਭਾ ਹਲਕਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਤੇ ਹਲਕਾ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਜੀ ਪਹੁੰਚੇ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ।
ਮੇਰੀ ਤਾਂ ਖੁ- ਖੁਸ਼ੀ ਦਾ ਮਤਲਬ ਕੋਈ ਅੰਤ ਨਹੀਂ ਰਿਹਾ, ਜਦੋਂ ਮੈਨੂੰ ਅ, ਮਾਣਯੋਗ ਐਮਐਲਏ ਅੰਮ੍ਰਿਤਪਾਲ ਸਿੰਘ ਸੁਖਾਨੰਦ ਹੋਰਾਂ ਨੇ ਇਹ ਮੈਸੇਜ ਦਿੱਤਾ ਵੀ ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੀ ਕੀਤੀ ਹੋਈ ਮਿਹਨਤ, ਅਰਵਿੰਦ ਕੇਜਰੀਵਾਲ ਜੀ ਦਾ ਚਲਾਇਆ ਹੋਇਆ ਉਹ ਸੇਵਾ ਦਾ ਕਾਰਜ, ਜਿਹਦੇ 'ਚ ਉਹਨਾਂ ਨੇ ਫੋਕਸ ਰੱਖਿਆ ਹੈ ਹੈਲਥ ਤੇ ਐਜੂਕੇਸ਼ਨ ਤੇ, ਕਿ ਇਹ ਹਰੇਕ ਦੀ ਪਹੁੰਚ ਦੇ ਹੋ- ਵਿੱਚ ਹੋਵੇ, ਔਰ ਉਹਦੀ ਜਿਹੜੀ ਕੰਮ ਦੀ ਧਾਕ ਹੈ ਸਾਡੇ ਐਨ ਆਰ ਆਈ ਭਰਾਵਾਂ ਦੇ ਕੋਲ ਵੀ ਪਈ। ਪਰ N I N R I ਭਰਾਵਾਂ ਦਾ ਤਾਂ ਇਹ ਹੈ, ਮੈਂ ਦੇਖਿਆ ਵੀ ਭਾਵੇਂ ਉਹ ਕਿਸੇ ਵੀ ਦੇਸ਼ ਦੇ ਵਿੱਚ ਹੋਣ, ਕਿਸੇ ਵੀ ਹਾਲ ਦੇ ਵਿੱਚ ਹੋਣ, ਜਦੋਂ ਵੀ ਕਿਤੇ ਉਹਨਾਂ ਨੂੰ ਮਿਲੀਏ ਤਾਂ ਉਹਨਾਂ ਨੇ ਕਦੇ ਆਪਦੇ ਘਰ ਵਾਸਤੇ ਕੁਝ ਨਹੀਂ ਮੰਗਿਆ। ਅਸੀਂ ਇੱਕ ਗੁਰਦੁਆਰਾ ਸਾਹਿਬ ਇਕੱਠੇ ਹੋਏ ਤੇ ਉਹਨਾਂ ਨੇ, ਚਲੋ ਮੈਂ ਉੱਥੇ ਗਿਆ, ਮੈਨੂੰ ਸਰੋਪਾ ਸਾਹਿਬ ਦਿੱਤਾ, ਤੇ ਜਦੋਂ ਅਰਦਾਸ ਕੀਤੀ ਨਾ, ਅਰਦਾਸ ਉਹਨਾਂ ਨੇ ਆਪਦੇ ਵਾਸਤੇ ਕੁਝ ਨਹੀਂ ਮੰਗਿਆ। ਉਹਨਾਂ ਨੇ ਆਖਿਆ ਵੀ ਸਾਡੇ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੀਂ। ਤੇ ਸਾਨੂੰ ਵੀ ਆਉਂਦਿਆਂ ਨੂੰ ਮੈਨੂੰ ਵੀ ਕਿਹਾ ਵੀ ਤੁਹਾਡੀ ਡਿਊਟੀ ਹੈ ਵੀ ਪੰਜਾਬ ਨੂੰ ਤੁਸੀਂ ਚੜ੍ਹਦੀ ਕਲਾ 'ਚ ਲੈ ਕੇ ਆਉਣਾ, ਰੰਗਲਾ ਬਣਾਉਣਾ। ਸੋ ਮਤਲਬ ਐਨ ਆਰ ਆਈ ਇੰਨਾ ਜ਼ਿਆਦਾ ਫਿਕਰ ਕਰਦੇ ਸਾਡੇ ਪੰਜਾਬ ਨੂੰ। ਤਾਂ ਹੁਣ ਇੱਥੇ ਆ ਕੇ ਮੈਨੂੰ ਬੜੀ ਖੁਸ਼ੀ ਹੋਈ ਕਿ ਇੱਥੋਂ ਦੇ ਪੜ੍ਹੇ ਹੋਏ ਬਹੁਤ ਹੀ ਮਤਲਬ ਵੱਡੀਆਂ ਵੱਡੀਆਂ ਪੋਜੀਸ਼ਨਾਂ ਤੇ ਨੇ ਇੱਥੋਂ ਦੇ ਸਟੂਡੈਂਟ, ਜਿਹੜੇ ਓਲਡ ਸਟੂਡੈਂਟ ਅਲੂਮਨਾਈ ਜਿਹੜੇ ਇੱਥੋਂ ਦੇ ਨੇ, ਮਤਲਬ ਇੰਟਰਨੈਸ਼ਨਲੀ ਉਹਨਾਂ ਨੇ ਐਡਾ ਵੱਡਾ ਕੰਮ ਕੀਤਾ ਤੇ ਉਹਨਾਂ ਨੇ ਮੁੜ ਕੇ ਆਪਦੀਆਂ ਜੜ੍ਹਾਂ ਨੂੰ ਯਾਦ ਕੀਤਾ ਔਰ ਇੱਕ ਸੁਸਾਇਟੀ ਬਣਾਈ, ਸ਼੍ਰੀ ਗੁਰੂ ਤੇਗ ਬਹਾਦਰ ਵੈਲਫੇਅਰ ਸੁਸਾਇਟੀ ਰੋਡੇ ਤੇ ਸ਼੍ਰੀ ਗੁਰੂ ਤੇਗ ਬਹਾਦਰ ਵੈਲਫੇਅਰ ਕਮੇਟੀ, ਔਰ ਇਹਦੇ ਚੇਅਰਮੈਨ ਸਰਦਾਰ ਹਰੀ ਸਿੰਘ ਜੀ ਹੈਗੇ ਨੇ ਔਰ ਸਕੱਤਰ ਸ੍ਰੀ ਅਮਰਜੀਤ ਸਿੰਘ ਜੀ, ਡਾਕਟਰ ਚਮਕੌਰ ਸਿੰਘ ਵੈਰੋਂਕੇ, ਸਰਦਾਰ ਭਜਨ ਸਿੰਘ ਰਿਟਾਇਰਡ ਐਸਡੀਓ ਸਾਹਿਬ। ਇਹਨਾਂ ਸਾਰਿਆਂ ਨੇ ਰਲ ਕੇ, ਸਾਡੇ ਭੈਣ ਜੀ ਇਹਨਾਂ ਦਾ ਛਿੰਦਰਪਾਲ ਕੌਰ, ਦੇਖੋ ਉਚੇਚੇ ਚੱਲ ਕੇ ਆਏ ਉੱਥੋਂ ਚਮਕੌਰ ਸਾਹਿਬ ਤੋਂ। ਸੋ ਇਹਨਾਂ ਸਾਰਿਆਂ ਦੇ ਮਨ ਦੇ ਵਿੱਚ ਦਰਦ ਹੈ ਵੀ ਇਹ ਜਿਹੜਾ ਸਕੂਲ ਹੈ, ਜਿਹੜਾ ਰੋਡੇ ਸਕੂਲ, ਇਹਦਾ ਨਾਂ ਹੁੰਦਾ ਸੀ ਕਿਸੇ ਸਮੇਂ ਤੇ ਇਲਾਕੇ ਦੇ ਵਿੱਚ ਬੜਾ ਵੱਡਾ ਨਾਂ ਹੁੰਦਾ ਸੀ, ਐਡਮਿਸ਼ਨ ਵਾਸਤੇ ਵੀ ਕੰਪੀਟੀਸ਼ਨ ਸੀ। ਸੋ ਇਹ ਇਹ ਕਿਤੇ ਨਾ ਕਿਤੇ ਪਿਛਲੀਆਂ ਸਰਕਾਰਾਂ ਦੀਆਂ ਅਣਗਹਿਲੀਆਂ ਕਰਕੇ ਪਿੱਛੇ ਰਹਿ ਗਿਆ। ਹੁਣ ਮਾਣਯੋਗ ਐਮ ਐਲ ਏ ਸਾਹਿਬ ਅੰਮ੍ਰਿਤਪਾਲ ਸਿੰਘ ਸੁਖਾਨੰਦ ਹੋਰੀ ਵੀ ਪੂਰੀ ਮਦਦ ਕਰ ਰਹੇ ਆ, ਲੇਕਿਨ ਇਹ ਜਿਹੜੇ ਸਾਰੇ ਅਲੂਮਨਾਈ ਇੱਥੋਂ ਦੇ, ਇਹਨਾਂ ਨੇ ਤਹੱਈਆ ਕੀਤਾ ਵੀ ਕਹਿੰਦੇ ਪੈਸਾ ਅਸੀਂ ਨਹੀਂ ਮਤਲਬ ਉਹਦੀ ਕਮੀ ਆਉਣ ਦਿੰਦੇ ਤੇ ਮਨਜ਼ੂਰੀਆਂ ਜਿਹੜੀਆਂ ਜਾਂ ਸਰਕਾਰ ਦਾ ਜਿਹੜਾ ਫੋਕਸ ਹੈ ਸਾਨੂੰ ਇੱਥੇ ਚਾਹੀਦਾ। ਸੋ ਉਹ ਫੋਕਸ ਬਿਲਕੁਲ ਕਰਾਵਾਂਗੇ। ਐਮ ਐਲ ਏ ਸਾਹਿਬ ਵੀ ਲੱਗੇ ਹੋਏ ਆ, ਜਿੱਥੇ ਮੇਰੀ ਲੋੜ ਪਈ ਮੈਂ ਵੀ ਇੱਥੇ ਦੇਊਂਗਾ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ। ਹੌਲੀ ਹੌਲੀ ਸਾਰਾ ਕੁਝ ਠੀਕ ਕਰਾਂਗੇ, ਸਾਰਾ ਕੁਝ ਠੀਕ ਕਰਾਂਗੇ। ਸੱਤਰ ਸਾਲ ਪਹਿਲਾਂ ਇਹਨੂੰ ਥੱਲੇ ਲਿਜਾਣ ਲਈ ਲੱਗੇ ਹੋਏ, ਹਰ ਸਾਲ ਥੱਲੇ ਹੀ ਜਾਂਦਾ ਸੀ, ਹੁਣ ਹਰ ਮਹੀਨੇ ਦੇ ਹਿਸਾਬ ਨਾਲ ਉੱਪਰ ਚੱਕ ਰਹੇ ਹਾਂ। ਸਾਰੀਆਂ ਫੈਸਿਲਿਟੀ ਕਰ ਲਾਂਗੇ, ਕਰਾਂਗੇ, ਬਿਲਕੁਲ ਕਰਾਂਗੇ। ਮੈਂ ਚਾਹੁੰਦਾ ਵੀ ਆਪਣੇ ਨਾ ਬੱਚੇ ਜਾਂਦੇ ਬਾਹਰ। ਮੈਂ ਪਿਛਲੇ ਦਿਨ ਹੀ ਗਿਆ ਸੀ ਟੋਰਾਂਟੋ, ਉੱਥੇ ਇੱਕ ਹੋਟਲ 'ਚ ਰੁਕਿਆ। ਜਦੋਂ ਚਾਹ ਮੰਗਾਈ ਨਾ ਤੇ ਦੋ ਕੁੜੀਆਂ ਆਈਆਂ ਤੇ ਦੇਖ ਕੇ ਪਤਾ ਲੱਗ ਗਿਆ ਤੇ ਪੰਜਾਬੀ ਹੈ। ਮੈਂ ਉਹ ਅੰਗਰੇਜ਼ੀ 'ਚ ਪੁੱਛਦੀ ਸੀ, ਮੈਂ ਕਿਹਾ ਬੇਟਾ ਤੁਸੀਂ ਕਿੱਥੋਂ? ਇੱਕ ਲੁਧਿਆਣੇ ਦੀ ਸੀ ਕੁੜੀ, ਇੱਕ ਸੀ ਬਠਿੰਡੇ ਦੀ, ਤੇ ਉਮਰ ਹੋਣੀ ਸੋਲਾਂ ਸਤਾਰਾਂ ਸਾਲ ਦੀ। ਮੇਰੇ ਮਤਲਬ ਮੇਰਾ ਚਿੱਤ ਖਰਾਬ ਹੋ ਗਿਆ। ਮੈਂ ਕਿਹਾ ਜੇ ਇਹੀ ਇਹਨਾਂ ਬੱਚਿਆਂ ਨੂੰ ਅਸੀਂ ਟੈਕਨੀਕਲੀ ਸਾਊਂਡ ਕਰਕੇ ਭੇਜਿਆ ਹੁੰਦਾ ਤਾਂ ਇਹਨਾਂ ਇੱਥੇ ਰਾਜ ਕਰਨਾ ਸੀ। ਮਤਲਬ ਆਪਣੇ ਪੰਜਾਬੀ ਦਾ ਜਿੱਥੇ ਵੀ ਜਾ ਵੜਨ ਇਹ ਰਾਜ ਕਰਦੇ ਆ। ਉਹ ਕਮੀ ਕਿਤੇ ਆਪਣੇ 'ਚ ਰਹਿ ਗਈ ਵੀ ਆਪਾਂ ਪਲੱਸ ਟੂ ਕਰਾ ਕੇ ਬੱਚਿਆਂ ਨੂੰ ਉੱਥੇ ਭੇਜ ਦਿੰਦੇ ਆ ਤੇ ਉੱਥੇ ਜਾ ਕੇ ਬੱਚੇ ਫਿਰ ਰੁਲਦੇ ਆ। ਸੋ ਮੈਂ ਲੋਕਾਂ ਨੂੰ, ਪੰਜਾਬੀਆਂ ਨੂੰ ਖਾਸ ਕਰਕੇ ਸਲਾਹ ਦਿੰਦਾ, ਆਪਣੇ ਬੱਚਿਆਂ ਨੂੰ ਤਕੜੇ ਕਰਕੇ ਭੇਜੋ, ਟੈਕਨੀਕਲੀ ਸਾਊਂਡ ਕਰਕੇ ਭੇਜੋ। ਤੇ ਜਿਵੇਂ ਇਹ ਸਾਰੇ ਮੈਨੂੰ ਅੱਜ ਇੱਥੇ ਮਿਲੇ ਆ, ਮਤਲਬ ਡੈਟਰੋਇਟ ਦੇ ਵਿੱਚ ਕਿੱਡੇ ਵੱਡੇ ਇੰਜੀਨੀਅਰ ਆ, ਹਾਂਜੀ, ਮਤਲਬ ਸਾਰੇ ਹੀ ਐਨ ਆਰ ਆਈਜ਼ ਆਪਣੇ ਬਹੁਤ ਵੱਡੇ ਵੱਡੇ ਜਿਹੜੇ ਇੱਥੋਂ ਟੈਕਨੀਕਲੀ ਸਾਊਂਡ ਹੋ ਕੇ ਗਏ ਆ, ਤੇ ਉਸ ਤਰੀਕੇ ਨਾਲ ਆਪਾਂ ਵੀ ਰਾਜ ਕਰ ਸਕਦੇ। ਸੋ ਬੱਚਿਆਂ ਨੂੰ ਟੈਕਨੀਕਲੀ ਸਾਊਂਡ ਕਰਕੇ ਭੇਜੀਏ ਜੀ, ਪਲੱਸ ਟੂ ਵਾਲਾ ਕੰਮ ਆਪਾਂ ਬੰਦ ਕਰ ਦਈਏ।
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਫਿਰ ਮੇਰੇ ਵੱਲੋਂ ਸਪੀਕਰ ਸਾਹਿਬ ਦਾ ਆਪਣੇ ਹਲਕੇ 'ਚ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ। ਸਾਰੇ ਐਨ ਆਰ I ਭਰਾਵਾਂ ਦਾ, ਮੇਰੇ ਤੋਂ ਵੱਡੇ ਨੇ, ਭਰਾ ਤਾਂ ਹੈ ਨਹੀਂ ਕੋਈ, ਚਾਚੇ ਤਾਏ ਨੇ ਸਾਰੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਿਲਕੁਲ ਜੀ, ਅ, ਜਿਹੜਾ ਹਲਕੇ ਦਾ ਕੋਈ ਵੀ ਸਰਕਾਰ ਦਾ ਕੰਮ ਹੁੰਦਾ, ਐਮ ਐਲ ਏ ਦੀ ਡਿਊਟੀ ਹੁੰਦੀ ਆ, ਮੈਂ ਉਹਨਾਂ ਦੀ ਡਿਊਟੀ ਪੂਰੀ ਤਰ੍ਹਾਂ ਨਿਭਾਊਂਗਾ।
ਕਾਲਜ ਬਣਾਤਾ ਜੀ ਉਹਨਾਂ ਨੇ, ਗੌਰਮੈਂਟ ਨੇ ਇਹਨੂੰ ਲੈ ਲਿਆ। ਉਹ ਕਾਲਜ ਵੀ ਗੌਰਮੈਂਟ ਨੇ ਲੈ ਲਿਆ। ਉਹਦੇ ਤਰੇਹਠ ਕਿੱਲੇ ਆ, ਉਹਨਾਂ ਚੋਂ ਇੱਕ ਤਾਂ ਪੰਜ ਏਕੜ ਬਣ ਗਿਆ, ਉਹ ਮੈਨੂੰ ਲੈ ਲਈ ਵੀਹ ਕਿੱਲੇ।
ਨਾਲ ਹੀ ਸਰਦਾਰ ਸਾਹਿਬ ਨੇ ਮੈਨੂੰ ਇਹ ਕਿਹਾ ਵੀ ਇਹ ਮੇਰੀ ਮਦਦ ਕਰਨਗੇ, ਤਾਂ ਅਸੀਂ ਸਾਰੇ ਕੰਮ ਕਰਾਂਗੇ।
ਬਾਕੀ ਜਿਹੜੀ ਮੇਰਾ ਕਾਲਜ ਨਾ, ਉਹਦਾ ਠੇਕਾ ਸਾਰਾ ਗੌਰਮੈਂਟ ਕੋਲ ਹੀ ਜਾਂਦਾ,
ਮੈਂ ਤੁਹਾਡੀ ਗੱਲ ਬੜੇ ਧਿਆਨ ਨਾਲ ਸੁਣ ਰਿਹਾ ਸੀ।
ਕਿਉਂਕਿ ਪਾਲਿਸੀ ਬਣਾਉਣ ਵਾਲੀ ਚਾਹੀਦੀ ਆ ਵੀ ਉਹਨਾਂ ਕੋਲ ਬੈਕ ਲਿਆ ਕਰਨ।
ਤੁਸੀਂ ਵਿੱਚ ਇੱਕ ਕਿਹਾ ਵੀ ਪੂਰੇ ਪੰਜਾਬ ਦੀਆਂ ਸਭ ਤੋਂ ਖੇਡਾਂ ਵਧੀਆ ਆਪਣੇ ਇਸ ਕਾਲਜ ਹੁੰਦੀਆਂ ਸੀ, ਕੋ ਇਹਦਾ ਸਕੂਲ ਦਾ ਨਾਂ ਸੀਗਾ। ਬਿਲਕੁਲ, ਜਦੋਂ ਮੇਰੀ ਪਹਿਲੇ ਦਿਨ ਇਹਨਾਂ ਨਾਲ ਮੀਟਿੰਗ ਹੋਈ ਤਾਂ ਮੇਰੇ ਵੀ ਦਿਲ 'ਚ ਰੜਕੀ ਗੱਲ ਵੀ ਜਿੱਥੇ ਸਾਰਾ ਪੰਜਾਬ ਚੱਲ ਕੇ ਆਉਂਦਾ ਸੀ ਬਾਘੇ ਪੁਰਾਣੇ ਦੇ ਰੋਡੇ ਨਗਰ 'ਚ, ਅੱਜ ਕੀ ਗੱਲ ਹੋ ਗਈ। ਤਾਂ ਮੈਂ ਦੱਸਣਾ ਚਾਹੁੰਦਾ ਸਪੀਕਰ ਸਾਹਿਬ ਨੂੰ ਵੀ ਮੈਨੂੰ ਇਹ ਸੀਗਾ ਵੀ ਇਹ ਅਨਾਊਂਸ ਕਰਨ, ਤਾਂ ਜਿਹੜਾ ਆਪਣਾ ਗਰਾਊਂਡ ਆ, ਗਰਾਊਂਡ ਦੇ ਵਾਸਤੇ ਲਗਭਗ ਅਸੀਂ ਨਰੇਗਾ ਦੇ ਵਿੱਚੋਂ ਦਸ, ਵੀਹ, ਪੱਚੀ, ਤੀਹ ਲੱਖ ਰੁਪਇਆ ਜਿੰਨਾ ਵੀ ਇਹ ਕਹਿਣਗੇ, ਜਿੰਨਾ ਵੀ ਲੱਗੂਗਾ, ਤੇ ਮੈਂ ਸਾਰਾ ਦੇ ਕੇ ਜਾਊਂਗਾ ਇਹਨਾਂ ਨੂੰ। ਉਹਦੇ ਵਿੱਚ ਕੁਛ ਵੀ ਪੈਸੇ ਪਾਉਣ ਦੀ ਨਹੀਂ ਲੋੜ, ਅਸੀਂ ਆਪੇ ਸਾਰਾ ਕੁਛ ਕਰਾਂਗੇ। ਪੂਰਾ ਵਧੀਆ ਗਰਾਊਂਡ ਇੱਕ ਇਹੋ ਜਿਹਾ ਬਣਾਊਂਗਾ ਇੱਥੇ ਵੀ ਵਾਕਈ ਇਹ ਸਾਰੇ ਜਿੰਨੇ ਵੀ ਮੇਰੇ ਸਤਿਕਾਰਯੋਗ ਨੇ, ਅੱਜ ਸਪੀਕਰ ਸਾਹਿਬ ਆਏ ਨੇ, ਇਹ ਵੀ ਸਾਰੇ ਮਾਣ ਮਹਿਸੂਸ ਕਰਨਗੇ ਵੀ ਵਾਕਈ ਸਾਰੇ ਪੰਜਾਬ ਦੀਆਂ ਖੇਡਾਂ ਆਪਾਂ ਇੱਥੇ ਲੈ ਕੇ ਆਏ। ਸੈਕਿੰਡ, ਜਿਹੜੀ ਤੁਸੀਂ ਗੱਲ ਕਹੀ ਹੈ ਕੋਚਾਂ ਦੀ ਗੱਲ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ੍ਹ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਦਿੱਤਾ ਜਿਹਦੇ ਵਿੱਚ ਲਗਭਗ ਅਸੀਂ ਤਿੰਨ ਸੌ ਦੇ ਕਰੀਬ ਕੋਚ ਐਂਡ ਪੱਚੀ ਪਲੱਸ ਸੁਪਰਵਾਈਜ਼ਰ, ਜਿਹੜਾ ਹਰ ਇੱਕ ਡਿਸਟ੍ਰਿਕਟ ਦੇ ਵਿੱਚ ਇੱਕ ਹੋਊਗਾ, ਉਹ ਅਸੀਂ ਅਸਾਮੀਆਂ ਪੰਜਾਬ ਸਰਕਾਰ ਨੇ ਕੱਢੀਆਂ ਨੇ, ਜਿਨ੍ਹਾਂ ਦੀ ਸੈਲਰੀ ਵੀ ਲਗਭਗ ਸੁਪਰਵਾਈਜ਼ਰ ਦੀ ਪੰਜਾਹ ਹਜ਼ਾਰ ਪਲੱਸ ਅਤੇ ਕੋਚਾਂ ਦੀ ਵੀ ਪੱਚੀ ਹਜ਼ਾਰ ਪਲੱਸ ਆ।
ਸਤਿ ਸ਼੍ਰੀ ਅਕਾਲ। अरे, कहाँ रहते हो?
ਤਾਂ ਉਹ ਜਿੰਨੇ ਵੀ ਆਪਣੇ ਹਲਕੇ ਦੇ, ਮੈਂ ਕਿਹਾ ਅਸੀਂ ਹਰ ਇੱਕ ਪਿੰਡ ਦੇ ਵਿੱਚ ਪਹਿਲੇ ਫੇਜ਼ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਹਜ਼ਾਰ ਸਪੋਰਟਸ ਨਰਸਰੀ ਦੂਜੇ ਫੇਜ਼ ਦੇ ਵਿੱਚ ਵਧਾਉਂਦੇ ਜਾਵਾਂਗੇ।
मुझे लगता है ना बात बढ़ रही है, अच्छी बात बढ़ रही है, मुझे लग रहा है लोग बता रहे थे।
ਪਹਿਲੇ ਫੇਜ਼ ਦੇ ਵਿੱਚ ਆਪਣੇ ਬਾਘੇ ਪੁਰਾਣੇ ਹਲਕੇ ਦੇ ਵਿੱਚ ਲਗਭਗ ਦਸ ਪਿੰਡਾਂ ਦੇ ਵਿੱਚ ਸਪੋਰਟਸ ਨਰਸਰੀਆਂ ਬਣ ਗਈਆਂ ਅਤੇ ਉਹਦੀ ਜਿਹੜੀ ਪਹਿਲੀ ਸਪੋਰਟਸ ਨਰਸਰੀ ਹੋਊਗੀ, ਦੋ ਕੋਚ ਆਪਾਂ ਇਸ ਆਪਣੇ ਉਹ ਗਰਾਊਂਡ ਨੂੰ ਦੇਵਾਂਗੇ, ਜਿਹੜਾ ਗਰਾਊਂਡ ਪੰਜਾਬ 'ਚੋਂ ਪਹਿਲੇ ਨੰਬਰ 'ਤੇ ਸੀਗਾ।
मैंने पहले मेरी बात मेरी हेल्प तो बता रही है ग्रांटेड है, लेकिन मेरी हेल्प मैंने सौ बसेस की रैली की थी, पचास बसेस मिल रही थी, क्या बात है?
ਗਰਾਊਂਡ ਵੀ ਵਧੀਆ ਬਣਾਵਾਂਗੇ, ਨਾਲ ਦੋ ਕੋਚ ਦੇਵਾਂਗੇ ਅਤੇ ਇੱਥੇ ਲਗਭਗ ਹਰ ਮਹੀਨੇ ਸੱਠ ਬੱਚਿਆਂ ਦੀ ਡਾਈਟ ਦਾ ਵੀ ਪ੍ਰਬੰਧ ਕਰਾਂਗੇ।
मैंने सौ बसेस के लिए तैयारी की थी रैली रैली के लिए रैली के लिए पचास मिल रही है, पचास मिल रही है,
ਤਾਂ ਮੈਂ ਸਾਰੇ ਨੂੰ ਇਹਨਾਂ ਨੂੰ, ਐਨ ਆਰ I ਮੇਰੇ ਸਤਿਕਾਰਯੋਗ ਨੇ, ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਅੱਜ ਤੋਂ ਛੇ ਮਹੀਨਿਆਂ ਨੂੰ, ਸਾਲ ਨੂੰ ਜਦੋਂ ਆਪਾਂ ਇਹ ਗਰਾਊਂਡ ਵੱਲ ਦੇਖਾਂਗੇ ਤਾਂ ਗਰਾਊਂਡ ਦੀ ਜਿਹੜੀ ਤਸਵੀਰ ਆ ਉਹ ਬਦਲੀ ਹੋਊਗੀ।
वो क्या बात है? पचास क्यों कम कर दी? पता नहीं क्यों कम कर दी, वो पता करो।
ਤਾਂ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ।
हाँ, और बताओ, आप पूछो,
ਬਾਕੀ ਜਿੰਨੀਆਂ ਵੀ ਹੋਰ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ ਰਿਲੇਟਡ ਕੋਈ ਵੀ ਕੰਪਲੀਕੇਸ਼ਨਸ ਨੇ, ਉਹ ਅਸੀਂ ਸਾਰੀਆਂ ਪੂਰੀਆਂ ਕਰਾਂਗੇ, ਕਿਉਂਕਿ ਜਿਹੜਾ ਡਿਪਾਰਟਮੈਂਟ ਐਜੂਕੇਸ਼ਨ ਡਿਪਾਰਟਮੈਂਟ, ਉਹਦੇ ਵਿੱਚ ਜਿਹੜੀ ਸਾਡੀ ਮੇਨ ਸਮੱਸਿਆ ਇਹ ਆਉਂਦੀ ਆ ਆਪਣੇ ਸਕੂਲ ਨੂੰ, ਇਸ ਨੂੰ ਸਾਇੰਸ ਗਰੁੱਪ ਅਤੇ ਐਗਰੀਕਲਚਰ ਗਰੁੱਪ ਅਤੇ ਕਮਰਸ ਗਰੁੱਪ, ਤਿੰਨ ਗਰੁੱਪਾਂ ਦੀ ਲੋੜ ਆ।
आप बताओ क्या कहते हैं। हाँ, अच्छा, ओके ਓਕੇ, ठीक है।
ਪਹਿਲਾਂ ਤਾਂ ਸਰਕਾਰ ਦਾ ਇਹ ਮਕਸਦ ਸੀਗਾ ਵੀ ਜਿੰਨੇ ਆਪਾਂ ਨੂੰ ਪਹਿਲਾਂ ਆਲਰੇਡੀ ਚੱਲਦੇ ਆ, ਆਪਾਂ ਉਹਨਾਂ ਦੇ ਵਿੱਚ ਟੀਚਰ ਲੈਕਚਰਰ ਪੂਰੇ ਕਰਕੇ ਉੱਥੇ ਬੱਚੇ ਪੂਰੇ ਕਰੀਏ।
ਫਿਰ ਹੁਣ ਸਰਕਾਰ ਨੇ ਵਿੱਚ ਹੀ ਕਿਹਾ ਵੀ ਨਹੀਂ, ਕੁਝ ਸਕੂਲ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਆਪਣਾ ਵੀ ਸਕੂਲ ਆਉਂਦਾ, ਵੀ ਉਹ ਆਪਣੇ ਉੱਥੇ ਸਾਰੀਆਂ ਸਹੂਲਤਾਂ ਵੀ ਪੂਰੀਆਂ ਨੇ, ਕਮਰੇ ਵੀ ਹੈਗੇ ਨੇ, ਜਿਵੇਂ ਆਪਣੇ ਐਨ ਆਰ ਆਈਆਂ ਨੇ ਇਹਨਾਂ ਨੇ ਸਾਰਿਆਂ ਨੇ ਬਣਾ ਤੇ ਰੂਮ ਬਣਾ ਤੇ ਇੱਥੇ ਲੈਬਸ ਤਿਆਰ ਕਰਤੀਆਂ, ਸਭ ਕੁਝ ਕਰਤਾ।
सेक्रेटरी अभी आप चला जाए, अभी अभी हो जाएगा,
ਤਾਂ ਸਰਕਾਰ ਨੂੰ ਅਸੀਂ ਵੀ ਵਿਧਾਨ ਸਭਾ ਦੇ ਵਿੱਚ ਵੀ ਮੈਂ ਪਿਛਲੀ ਵਾਰ ਸਪੀਕਰ ਸਾਹਿਬ ਇਹਨਾਂ ਨੇ ਮੈਨੂੰ ਸਮਾਂ ਦਿੱਤਾ, ਮੈਂ ਜ਼ੀਰੋ ਆਰ ਦੇ ਵਿੱਚ ਬੋਲਿਆ ਸੀਗਾ, ਤਾਂ ਉਹਨਾਂ ਨੇ ਉਹ ਉਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਹੁਣ ਪੰਜਾਬ ਦੇ ਵਿੱਚੋਂ ਲਗਭਗ ਪੈਂਤੀ ਕਮਰਸ ਗਰੁੱਪ ਅਤੇ ਪੱਚੀ ਪਲੱਸ ਸਾਇੰਸ ਗਰੁੱਪ ਅਤੇ ਇੰਨੇ ਹੀ ਲਗਭਗ ਇਹ ਤੋਂ ਥੋੜ੍ਹੇ ਜਿਹੇ ਘੱਟ ਐਗਰੀਕਲਚਰ ਗਰੁੱਪ ਸਟਾਰਟ ਕਰਨ ਲਈ ਕਿਹਾ, ਅਤੇ ਉਹ ਸਾਡੇ ਕੋਲ ਲੈ ਕੇ ਜਾਵਾਂਗੇ ਅਸੀਂ।
कोई बात कोई बात नहीं, वो अभी हाँ वो हो गया था मुझे, उसको बोलो उसको बोलो भेजो, अभी हो गया,
ਮੈਂ ਮੇਰੀ ਐਜੂਕੇਸ਼ਨ ਮੰਤਰੀ ਸਰਦਾਰ ਹਰਜੋਤ ਬੈਂਸ ਜੀ ਨਾਲ ਗੱਲ ਹੋਈ ਸੀ ਪਿਛਲੇ ਦਿਨੀ। ਮੈਂ ਕਿਹਾ ਜੇ ਤੁਸੀਂ ਪੱਚੀ ਕਰ ਰਹੇ ਹੋ ਅਤੇ ਜੇ ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਆਊਗਾ ਤਾਂ ਸਾਨੂੰ ਇਸ ਨਗਰ ਨੂੰ ਦੇ ਦਿਓ, ਕਿਉਂਕਿ ਇਸ ਨਗਰ 'ਚ ਅਸੀਂ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ। ਬਾਕੀ ਸਾਡੀਆਂ ਤਾਲਮੇਲ ਬਹੁਤ ਵਧੀਆ ਇਹਨਾਂ ਦੇ ਨਾਲ, ਜਿੱਥੇ ਮੈਂ ਇਹਨਾਂ ਨੂੰ ਪਿਛਲੇ ਦਿਨੀ ਬੇਨਤੀ ਕੀਤੀ ਸੀ ਕਿ ਐਮ ਐਲ ਏ ਦੀ ਜਿਹੜੀ ਗ੍ਰਾਂਟ ਹੁੰਦੀ ਆ, ਉਹ ਸਕੂਲ ਦੇ ਵਿੱਚ ਅਸੀਂ ਲਿਮਟਿਡ ਆਊ ਆਊਟਰ ਬਾਊਂਡਰੀ ਦੇ ਲਈ, ਗਰਾਊਂਡ ਦੇ ਲਈ ਜਾਂ ਸ਼ੈੱਡ ਦੇ ਲਈ ਲਾ ਸਕਦੇ ਹਾਂ, ਵੀ ਉਹ ਮੈਂ ਲਾ ਦੂੰ। ਬਾਕੀ ਮੈਂ ਇਹਨਾਂ ਨੂੰ ਕਿਹਾ ਸੀ ਵੀ ਜਿਹੜੇ ਬਾਕੀ ਪੈਸੇ ਆ ਉਹ ਤੁਸੀਂ ਰੂਮ 'ਤੇ ਲਾ ਦਿਓ, ਕਿਉਂਕਿ ਰੂਮ 'ਚ ਐਜੂਕੇਸ਼ਨ ਡਿਪਾਰਟਮੈਂਟ ਤਾਂ ਗ੍ਰਾਂਟ ਦਿੰਦਾ ਪਰ ਐਮ ਐਲ ਏ ਗ੍ਰਾਂਟ ਨਹੀਂ ਦਿੰਦਾ। ਤਾਂ ਇਹਨਾਂ ਨੇ ਸਾਡੀ ਲਗਭਗ ਸਾਲ ਪਹਿਲਾਂ ਆਪਣੀ ਗੱਲ ਹੋਈ ਸੀ, ਤਾਂ ਇਹਨਾਂ ਨੇ ਫਿਰ ਰੂਮ ਬਣਾ ਤੇ ਨੇ, ਹੁਣ ਗਰਾਊਂਡ ਸਾਰੇ ਮੈਂ ਬਣਾ ਦਾਂਗੇ। ਇਹ ਬਹੁਤ ਵਧੀਆ ਗੱਲ ਆ। ਮੈਂ ਬਾਕੀ ਵੀ ਤੁਹਾਡੇ ਥਰੂ ਜਿੰਨੇ ਵੀ ਹੋਰ ਐਨ ਆਰ ਆਈ ਆ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਕੁਛ ਜਗ੍ਹਾ 'ਤੇ ਗ੍ਰਾਂਟ ਐਮ ਐਲ ਏ ਦੇ ਸਕਦਾ, ਕੁਛ ਜਗ੍ਹਾ 'ਤੇ ਗ੍ਰਾਂਟ ਐਮ ਐਲ ਏ ਨਹੀਂ ਦੇ ਸਕਦਾ। ਜਿਸ ਜਗ੍ਹਾ 'ਤੇ ਐਮ ਐਲ ਏ ਗ੍ਰਾਂਟ ਨਹੀਂ ਦੇ ਸਕਦਾ, ਉੱਥੇ ਤੁਸੀਂ ਲਾਓ। ਇਹ ਨਾ ਹੋਵੇ ਆਪਾਂ ਦੋਵੇਂ ਇੱਕ ਜਗ੍ਹਾ 'ਤੇ ਗ੍ਰਾਂਟ ਲਾ ਲਈਏ, ਤਾਂ ਉਹਦੇ ਨਾਲ ਇੱਕ ਮੀਟਿੰਗ ਦੇ ਨਾਲ ਬਹੁਤ ਵਧੀਆ ਹੱਲ ਹੋਊਗਾ। ਕਿ
ਐਮ ਐਲ ਏ ਸਾਹਿਬ, ਐਮ ਐਲ ਏ ਸਾਹਿਬ, ਜਿਵੇਂ ਇੱਕ ਫਿਕਸ।
ਪਹਿਲੇ ਦਿਨ ਧਿਆਨ 'ਚ ਆਇਆ, ਸਾਡੀ ਪਹਿਲਾਂ ਇਸ ਟੋਪਿਕ 'ਤੇ ਕਦੇ ਗੱਲ ਨਹੀਂ ਹੋਈ, ਅਤੇ ਮੈਂ ਜੋ ਵੀ ਉਹਦੇ ਬੈਸਟ ਪੋਸੀਬਿਲਿਟੀਜ਼ ਹੋਈਆਂ ਆਪਾਂ ਉਵੇਂ ਪੂਰੀਆਂ ਕਰਾਂਗੇ। ਜੇ ਇੱਦਾਂ ਪੋਸੀਬਲ ਹੋਇਆ ਪੋਲਿਸੀ ਦੇ ਵਿੱਚ, ਐਜੂਕੇਸ਼ਨ ਪੋਲਿਸੀ ਦੇ ਵਿੱਚ ਕਿਤੇ ਆਪੇ ਕਰ ਸਕਦੇ ਹੋਏ, ਤਾਂ ਮੈਂ ਸ ਸਪੀਕਰ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਕਰ ਲਾਂਗੇ, ਕੋਈ ਵੱਡੀ ਗੱਲ ਨਹੀਂ। ਠੀਕ ਹੈ।
ਐਮਐਲਏ ਸਾਹਿਬ।
ਮੈਂ ਝੂਠ ਨਹੀਂ ਬੋਲਦਾ, ਮੇਰੀ ਆਦਤ ਆ। ਮੇਰੀ ਸਾਰੀ ਟੀਮ ਨਾਲ ਪਹਿਲਾਂ ਗੱਲ ਹੋਈ ਆ।
ਜੀ।
ਸਾਨੂੰ ਇੱਕ ਵਾਰ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ ਇੱਕ ਸਕੂਲ ਆਫ ਐਮੀਨੈਂਸ ਆਇਆ ਸੀਗਾ, ਤਾਂ ਉਹਦੇ ਵਾਸਤੇ ਸਾਡੇ ਕੋਲ ਤਿੰਨ ਆਪਸ਼ਨ ਸੀਗੀਆਂ।
ਜੀ।
ਇੱਕ ਸੀ ਆਪਣਾ ਬਾਘਾ ਪੁਰਾਣਾ, ਇੱਕ ਸੀ ਆਪਣਾ ਇਹ ਰੋਡਿਆਂ ਵਾਲਾ ਸਕੂਲ, ਇੱਕ ਸੀ ਸਾਡੇ ਕੋਲ ਚੰਦ ਨਵਾਂ, ਚੰਦ ਪੁਰਾਣਾ ਜਾਂ ਚੰਦ ਨਵਾਂ, ਉਹਨਾਂ 'ਚੋਂ ਇੱਕ। ਤਾਂ ਉਹਦੇ ਵਿੱਚ ਅਸੀਂ ਜਦੋਂ ਬੈਠ ਕੇ ਡਿਸਾਈਡ ਕੀਤਾ ਤਾਂ ਸਾਨੂੰ ਇਹ ਲੱਗਿਆ ਵੀ ਜਿਹੜਾ ਬਿਲਕੁਲ ਸੈਂਟਰ ਪੈਂਦਾ, ਕਿਉਂਕਿ ਉਹਦੇ ਵਿੱਚ ਜਿਹੜਾ ਬਾਘੇ ਪੁਰਾਣੇ ਵਾਲਾ ਸਕੂਲ ਆ, ਇੱਕ ਤਾਂ ਉਹ ਬਾਘੇ ਪੁਰਾਣੇ ਦੀ ਸਟਰੈਂਥ ਲਗਭਗ ਵੀਹ ਹਜ਼ਾਰ ਤੋਂ ਵੱਧ ਆ, ਇੱਕ ਉੱਥੇ ਜਿਹੜੇ ਬੱਚਿਆਂ ਦੀ ਸਟਰੈਂਥ ਆ ਜਿਹੜੀ ਉਹ ਬਾਕੀ ਸਾਰੇ ਮੈਨੂੰ ਲੱਗਦਾ ਆਪਣੇ ਜ਼ਿਲ੍ਹੇ ਦੇ ਸਭ ਤੋਂ ਵੱਧ ਸਕੂਲਾਂ 'ਚੋਂ ਸਭ ਤੋਂ ਵੱਧ ਆ। ਤਾਂ ਅਸੀਂ ਮੇਰਾ ਜੀਅ ਕਰੇ ਤਾਂ ਮੈਂ ਆਪਦੇ ਪਿੰਡ ਸੁਖਾਨੰਦ ਲੈ ਜਾਂ ਸਕੂਲ ਆਫ ਐਮੀਨੈਂਸ, ਇਹਨਾਂ ਦੀ ਗੱਲ ਬਿਲਕੁਲ ਠੀਕ ਆ। ਹਰ ਇੱਕ ਬੰਦੇ ਨੂੰ ਇਹ ਚਾਹੀਦਾ ਹੁੰਦਾ ਵੀ ਯਾਰ ਜੇ ਕੋਈ ਵਧੀਆ ਬਣੇ ਨਾ, ਮੇਰੇ ਪਿੰਡ 'ਚ ਬਣੇ। ਹਰ ਇੱਕ ਬੰਦੇ ਦੀ ਇਹ ਡਿਮਾਂਡ ਆ, ਹੈ ਨਾ। ਅਤੇ ਪਰ ਮੈਂ ਦੇਖਣਾ ਪੂਰੇ ਹਲਕੇ ਦਾ, ਤਾਂ ਮੈਨੂੰ ਇਹ ਲੱਗਿਆ ਵੀ ਜਿਹੜਾ ਬਾਘਾ ਪੁਰਾਣਾ ਏ, ਬਾਘਾ ਪੁਰਾਣੇ 'ਚ ਸਟਰੈਂਥ ਬੱਚਿਆਂ ਦੀ ਜ਼ਿਆਦਾ ਆ, ਉੱਥੇ ਬਾਈ ਹਜ਼ਾਰ ਪਲੱਸ ਪਾਪੂਲੇਸ਼ਨ ਆ, ਨਾਲ ਦੀ ਨਾਲ ਉੱਥੇ ਬੱਸਾਂ ਦੀ ਸਰਵਿਸ ਆ, ਮਤਲਬ ਹਰ ਮਿੰਟ ਮਿੰਟ ਬਾਅਦ ਬੱਸਾਂ ਦੀ ਸਰਵਿਸ ਇਹ ਕਹਿੰਦੇ ਅਸੀਂ ਵੀ ਦੇ ਦਾਂਗੇ ਇੱਥੋਂ, ਬਟ ਉੱਥੇ ਦੋ ਦੋ ਮਿੰਟ ਬਾਅਦ ਸਾਰੇ ਪਿੰਡਾਂ ਤੋਂ ਬੱਸਾਂ ਜਾਂਦੀਆਂ ਨੇ, ਹੈ ਨਾ। ਤਾਂ ਉਹਦੀ ਵਾਕਿੰਗ ਡਿਸਟੈਂਸ ਬਿਲਕੁਲ ਨੇੜੇ ਆ। ਤਾਂ ਸਾਨੂੰ ਪਹਿਲਾਂ ਡਿਪਾਰਟਮੈਂਟ ਨੇ ਪਹਿਲਾਂ ਅਸੀਂ ਆਪਣਾ ਸਕੂਲ ਹੀ ਪਾ ਕੇ ਭੇਜਿਆ ਸੀਗਾ। ਉਦੋਂ ਬਾਅਦ ਜਦੋਂ ਦੁਬਾਰਾ ਉਹਨਾਂ ਦੀ ਡਿਸਕਸ਼ਨ ਹੋਈ ਵੀ ਕਿਹੜੇ ਸਕੂਲ ਹੋਣੇ ਚਾਹੀਦੇ ਨੇ, ਤਾਂ ਧਰਮਕੋਟ ਦਾ ਵੀ ਸਕੂਲ ਜਿਹੜਾ ਉੱਥੋਂ ਉਹਨਾਂ ਨੇ ਪਾਇਆ ਸੀ, ਪਹਿਲਾਂ ਸਿਲੈਕਟ ਕੀਤਾ ਸੀ, ਉਹ ਵੀ ਬਦਲ ਕੇ ਉਹਨਾਂ ਨੇ ਸ਼ਹਿਰ ਦਾ ਕਰਤਾ। ਸੇਮ ਮੋਗੇ ਦਾ ਜਿਹੜਾ ਉਹਨਾਂ ਨੇ ਸਕੂਲ ਪਹਿਲਾਂ ਪਾਇਆ ਸੀ, ਉਹ ਬਦਲ ਕੇ ਉਹ ਕਰਤਾ ਜਿਹਦੇ ਸਟਰੈਂਥ ਵੱਧਦਾ। ਸੇਮ ਹੀ ਬਾਘੇ ਪੁਰਾਣੇ ਦਾ ਜਿਹੜਾ ਆਪਣਾ ਪਹਿਲਾਂ ਆਪਣਾ ਸਕੂਲ ਦੀ ਗੱਲ ਚੱਲੀ ਸੀ, ਇਹ ਬਦਲ ਕੇ ਸ਼ਹਿਰ ਦਾ ਕੀਤਾ ਗਿਆ।
ਕੀ ਤੁਸੀਂ
ਕਹਾਂ ਵੀ ਹਾਂ ਕਰੂੰਗਾ। ਅੱਜ ਮੈਨੂੰ ਵੀ ਇਹ ਲੱਗਦਾ ਵੀ ਜਿਹੜਾ ਆਪਣਾ ਸਕੂਲ ਬਾਘਾ ਪੁਰਾਣਾ ਹੈ, ਜਿਹੜਾ ਸਾਰੇ ਬਾਘੇ ਪੁਰਾਣਾ ਦਾ ਸੈਂਟਰ ਪੈਂਦਾ, ਜਿੱਥੇ ਸਾਰੇ ਪਹਿਲਾਂ ਸਕੂਲ ਐਮੀਨੈਂਸ ਉਹ ਬਣੂਗਾ। ਉਸ ਤੋਂ ਬਾਅਦ ਜਿਹੜੀ ਸੈਕਿੰਡ ਸਭ ਤੋਂ ਬੈਸਟ ਕਰ ਸਕਦਾ ਹੋਇਆ, ਉਹ ਮੈਂ ਆਪਣੇ ਆਪਣੇ ਨਗਰ ਲਈ ਕਰੂੰਗਾ। ਮਤਲਬ ਇਹ ਇਹ ਗੱਲ ਕਲੀਅਰ ਆ। ਹੁਣ ਮੈਂ ਤੁਹਾਨੂੰ ਕਹਿ ਮੈਂ ਜ਼ੋਰ ਲਾਊਂਗਾ, ਫਿਰ ਮੁੜ ਕੇ ਉਹ ਝੂਠ ਹੋ ਜਾਂਦਾ। ਮੈਂ ਗੱਪ ਮਾਰਨ ਦੀ ਮੈਨੂੰ ਆਦਤ ਨਹੀਂ, ਮੈਂ ਸਪੀਕਰ ਸਾਹਿਬ ਦੇ ਨਾਲ ਰਹਿੰਦਾ ਅਤੇ ਇਹਨਾਂ ਨੇ ਮੈਨੂੰ ਇਹੀ ਸਿਖਾਇਆ ਵੀ ਜੋ ਗੱਲ ਆ ਸੱਚ ਤੁਸੀਂ ਕਹਿ ਦਿਓ, ਬਾਅਦ ਦੇ ਵਿੱਚ ਉਹ ਨਹੀਂ ਗਾ। ਹਾਂ, ਉਦੋਂ ਬਾਅਦ ਕੋਚ ਆਉਣਗੇ, ਕੋਚ ਸਭ ਤੋਂ ਪਹਿਲਾਂ ਇੱਥੇ ਆਊਗਾ। ਉਦੋਂ ਬਾਅਦ ਗਰਾਊਂਡ ਬਣੂਗਾ, ਗਰਾਊਂਡ ਸਭ ਤੋਂ ਵੱਡਾ ਇੱਥੇ ਬਣੂਗਾ। ਉਦੋਂ ਬਾਅਦ ਨਗਰ ਲਈ ਜੋ ਕੁਛ ਵੀ ਹੋਇਆ ਸਭ ਤੋਂ ਪਹਿਲਾਂ ਆਪਣੇ ਨਗਰ ਲਈ ਆਊਗਾ। ਪਰ ਇੱਕ ਵਾਰ ਸਾਡੀ ਫਸਟ ਪ੍ਰੈਫਰੈਂਸ ਉਹ ਆ, ਕਿਉਂਕਿ ਅਸੀਂ ਸਾਰੇ ਹਲਕੇ ਦਾ ਦੇਖਣਾ, ਤਾਂ ਹਲਕੇ ਦੀ ਸਾਰਿਆਂ ਦੀ ਡਿਮਾਂਡ ਉਹ ਸੀ, ਉਹ ਕਰਨੇ ਆ। ਅਤੇ ਉਦੋਂ ਬਾਅਦ ਮੈਂ ਆਪਦੇ ਪਿੰਡ ਤੋਂ ਪਹਿਲਾਂ, ਸੁਖਾਨੰਦ ਤੋਂ ਪਹਿਲਾਂ ਵੀ ਮੈਂ ਜੋ ਕੁਛ ਕਰਨਾ ਹੋਇਆ ਇੱਥੋਂ ਦਾ ਕਰੂੰਗਾ।
ਜ਼ੋਰਦਾਰ ਤਾੜੀਆਂ। ਇਸ ਦੇ ਨੁਮਾਇੰਦੇ, ਇਹਨਾਂ ਸਾਰਿਆਂ ਦਾ ਵੀ ਇਸ ਸੰਸਥਾ ਵਿੱਚ ਪਹੁੰਚਣ ਤੇ ਜੀਓ ਆਇਆਂ, ਬਹੁਤ ਬਹੁਤ ਸਵਾਗਤ।
ਨਾਲੇ ਹਾਰ ਉਸ ਵੇਲੇ ਇਨਸਾਨ ਦੀ ਹੁੰਦੀ ਆ ਜਿਸ ਵੇਲੇ ਅਸੀਂ ਹਾਰ ਮੰਨ ਲੈਂਦੇ ਆ। ਸੋ ਸੰਘਰਸ਼ ਨੂੰ ਕਦੇ ਵਿਚਾਲੇ ਨਹੀਂ ਛੱਡਣਾ। ਸਾਡੇ ਤਿੰਨਾਂ ਵੀਰਾਂ ਵੱਲੋਂ ਨਵੇਂ ਖਹਿੰਦੇ ਫੁੱਲਾਂ ਦੇ ਨਾਲ ਇੱਕ ਗੀਤ।
ਤੁਹਾਡਾ?
ਮੈਂ ਦਿਲਬਾਗ ਸਿੰਘ ਬਰਾੜ ਜੀ।
ਅ, ਦਿਲਬਾਗ ਸਿੰਘ, ਤੁਹਾਡੇ ਸਕੂਲ ਅੱਜ ਇੱਕ ਸਮਾਗਮ ਹੈ, ਕਿ ਕਿਸ ਸੰਬੰਧ ਵਿੱਚ ਹੈ ਜੀ?
ਇਹ ਜੀ ਸਾਡੇ ਸਕੂਲ ਦੀ ਹਾਲਤ ਕਾਫੀ ਮਾੜੀ ਸੀ, ਉਹਦੇ ਸੰਬੰਧ ਦੇ ਵਿੱਚ ਜਿਹੜਾ ਸੀਗਾ ਐਨ ਆਰ I ਦੇ ਨਾਲ ਸੰਪਰਕ ਕੀਤਾ ਗਿਆ ਸੀ। ਸਾਰੇ ਜਿਹੜੇ ਸਾਬਕਾ ਵਿਦਿਆਰਥੀ ਹੈ ਦੇਸ਼ਾਂ ਦੇਸ਼ਾਂ ਦੇ ਵਿੱਚ ਜਾਂ ਇੱਧਰ ਆਪੋ ਆਪਣੇ ਕੰਮ ਧੰਦੇ 'ਚ ਸੈਟਲ ਨੇ, ਉਹਨਾਂ ਨਾਲ ਸੰਪਰਕ ਕੀਤਾ ਸੀ। ਉਹਨਾਂ ਦਾ ਬੜਾ ਮੋਹ ਪਿਆਰ ਹੈ, ਪਿਛਲੇ ਇੱਕ ਸਾਲ ਤੋਂ ਉਹ ਜੁੜੇ ਨੇ। ਉਹਨਾਂ ਨੇ ਅ, ਕਾਫੀ ਫੰਡ ਫੰਡ ਇਕੱਠਾ ਕਰ ਲਿਆ, ਲਗਭਗ ਕਰੋੜ ਕੁ ਰੁਪਇਆ ਇਕੱਠਾ ਕਰ ਲਿਆ, ਜਿਹ 'ਚੋਂ ਪੈਂਤੀ ਚਾਲੀ ਲੱਖ ਰੁਪਇਆ ਇਕੱਠਾ ਕਰਕੇ ਸਾਡਾ ਹਾਲ ਦਾ ਸੁੰਦਰੀਕਰਨ ਕੀਤਾ, ਚਾਰ ਨਵੇਂ ਕਮਰੇ ਬਣਾ ਦਿੱਤੇ ਨੇ, ਕੱਲ੍ਹ ਹੀ ਲੈਂਟਰ ਪੈ ਕੇ ਹਟਿਆ ਤੇ ਹੋਰ ਵੀ ਜਿਹੜੀ ਫੈਸਿਲਿਟੀ ਸਾਨੂੰ ਚ ਲੋੜੀਂਦੀ ਹੈ ਉਹ ਕਰ ਰਹੇ ਨੇ।
ਸੁਸਾਇਟੀ ਕਿੰਨਾ ਬਣਾਈ ਗਈ ਹੈ?
ਇਹ ਜਿਹੜੇ ਸਾਬਕਾ ਸਟੂਡੈਂਟ ਹੈ ਜੀ ਇਸ ਸੰਸਥਾ ਦੇ, ਇਹ ਸੌ ਸਾਲ ਪੁਰਾਣਾ ਸਕੂਲ ਹੈ, ਜਿਹੜੇ ਪੁਰਾਣੇ ਵਿਦਿਆਰਥੀ ਹੈ ਉਹਨਾਂ ਨੇ ਰਲ ਮਿਲ ਕੇ ਆਪਣੀ ਗੁਰੂ ਤੇਗ ਬਹਾਦਰ ਵੈਲਫੇਅਰ ਸੁਸਾਇਟੀ ਰਜਿਸਟਰ ਕਰਾਈ।
ਹੋ।
ਹੋਰ ਕੀ ਕਹਿਣਾ ਚਾਹੋਗੇ ਇਸ ਸਕੂਲ ਬਾਰੇ?
ਹਾਂਜੀ, ਪ- ਜਿੱਥੇ ਸਾਨੂੰ ਪਹਿਲਾਂ ਬੜੀ ਮੁਸ਼ਕਲ ਆ ਰਹੀ ਸੀ ਸਕੂਲ ਚਲਾਉਣ ਦੇ ਵਿੱਚ, ਅੱਜ ਇਹਨਾਂ ਦੇ ਸਹਿਯੋਗ ਦੇ ਨਾਲ ਸਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਕਿਸੇ ਵੀ ਪ੍ਰਕਾਰ ਦੀ ਘਾਟ ਨਹੀਂ ਰਹੂਗੀ। ਤੇ ਬਾਕੀ ਜਿਹੜੇ ਇੱਥੇ ਸਾਇੰਸ ਕਮਰਸ ਦੀਆਂ ਕਲਾਸਾਂ ਦੀ ਘਾਟ ਸੀ, ਉਹ ਇਹਨਾਂ ਦੇ ਸਹਿਯੋਗ ਦੇ ਨਾਲ ਪੰਜਾਬ ਸਰਕਾਰ ਨਾਲ ਤਾਲਮੇਲ ਕਰਕੇ ਅਸੀਂ ਸਾਇੰਸ ਕਮਰਸ ਚਾਲੂ ਕਰ ਰਹੇ ਹਾਂ, ਖੇਤੀਬਾੜੀ ਦੀ ਗਰੁੱਪ ਚਾਲੂ ਕਰਾਂਗੇ, ਖੇਡ ਮੈਦਾਨ ਹੋਰ ਡਿਵੈਲਪ ਕਰਾਂਗੇ, ਬੱਚਿਆਂ ਨੂੰ ਖੇਡਾਂ ਦੇ ਖੇਤਰ 'ਚ, ਸਿੱਖਿਆ ਦੇ ਖੇਤਰ 'ਚ ਅੱਗੇ ਲੈ ਕੇ ਜਾਵਾਂਗੇ।
ਕੀ ਨਾਮ ਮੈਡਮ ਆਪਣਾ?
ਸਰ, ਮੇਰਾ ਨਾਮ ਸ਼ਿੰਦਰਪਾਲ ਕੌਰ ਅਟਵਾਲ ਹੈ।
ਕਿੱਥੋਂ ਰਹਿਣ ਵਾਲੇ ਹੋ?
ਮੇਰਾ ਪਿੰਡ ਰੋਡੀ ਸੀਗਾ ਪਹਿਲਾਂ ਤੇ, ਬਟ ਮੇਰੀ ਮੈਰਿਜ ਹੁਣ ਰੋਪੜ ਜ਼ਿਲ੍ਹੇ 'ਚ ਹੋਈ ਵੀ ਹੈ ਤੇ ਉੱਦਾਂ ਮੈਂ ਕੈਨੇਡੀਅਨ ਸਿਟੀਜ਼ਨ ਆ, ਕੈਨੇਡਾ ਤੋਂ ਰਿਟਰਨ ਹੋਈ ਵੀ ਹਾਂ।
ਇੱਥੇ ਆਏ ਹੋ ਸਕੂਲ ਦੇ ਫੰਕਸ਼ਨ ਤੇ, ਕੀ ਕਹਿਣਾ ਚਾਹੋਗੇ?
ਹਾਂਜੀ, ਸ- ਮੈਂ ਇਸ ਸਕੂਲ ਦੀ ਗ੍ਰੈਜੂਏਟ ਹਾਂ। ਮੈਂ ਉੱਨੀ ਸੌ ਅਠਾਹਠ ਤੋਂ ਬਹੱਤਰ ਤੱਕ ਇੱਥੇ ਪੜ੍ਹੀ ਹਾਂ ਤੇ ਮੈਂ ਸੋਚਦੀ ਸੀਗੀ ਵੀ ਜਿਵੇਂ ਸਾਡੇ ਪੁਰਖਿਆਂ ਨੇ ਬਹੁਤ ਦੁ- ਮਤਲਬ ਦੁੱਖ ਤਕਲੀਫਾਂ ਝੱਲ ਕੇ ਸਕੂਲ ਬਣਾਇਆ ਸੀ ਤੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਇਹਦੀ ਹਾਲਤ ਬਹੁਤ ਹੀ ਵਧੀਆ ਹੁੰਦੀ ਸੀ ਤੇ ਹੁਣ ਜਦੋਂ ਦੇਖਦੇ ਸੀ ਵੀ ਇਹਦੀ ਮੰਦ ਹੌਲੀ ਹੋਈ ਹੋਈ ਪਈ ਸੀ। ਤੇ ਹੁਣ ਜਿਵੇਂ ਚਮਕੌਰ ਸਿੰਘ ਬਰਾੜ ਤੇ ਹੋਰ ਜੀਟੀਬੀਗੜ੍ਹ ਤੇ ਵੀਰ ਜੀ ਗੁਰਜੰਟ ਸਿੰਘ ਹੋਰਾਂ ਨੇ ਉੱਦਮ ਕੀਤਾ ਤੇ ਇਸ ਸਕੂਲ ਦੀ ਬਿਹਤਰ ਲਈ ਬਿਹਤਰੀ ਲਈ ਕਦਮ ਚੁੱਕਣਾ ਚਾਹਿਆ ਤੇ ਸਾਨੂੰ ਵੀ ਬਹੁਤ ਖੁਸ਼ੀ ਹੋਈ। ਪਹਿਲਾਂ ਸਾਡਾ ਕਾਲਜਾ ਵਲੂੰਧਰਿਆ ਜਾਂਦਾ ਸੀ ਜਦੋਂ ਇੱਥੋਂ ਦੀ ਲੰਘਦੇ ਸੀ, ਹਨਾ, ਤੇ ਹੁਣ ਜਦੋਂ ਇਹਨਾਂ ਨੇ ਉੱਦਮ ਚੱਕਿਆ, ਬੀੜਾ ਚੁੱਕਿਆ ਤੇ ਅਸੀਂ ਵੀ ਇਹਨਾਂ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੜ ਕੇ, ਭੈਣਾਂ ਵੀ ਲੱਗੀਆਂ ਹੋਈਆਂ, ਸਾਰੇ ਵੀਰ ਭੈਣ ਬਹੁਤ ਮਿਹਨਤ ਕਰ ਰਹੇ ਆ ਅੱਜ ਤੱਕ।
ਅੱਜ ਸਾਰੇ ਪੁਰਾਣੇ ਸਟੂਡੈਂਟ ਇਕੱਠੇ ਹੋਏ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਹੀ ਵਧੀਆ ਹੈਗਾ, ਖੁਸ਼ੀ ਤੇ ਮਾਣ ਵਾਲੀ ਗੱਲ ਹੈ। ਜਾਣੀ ਅਸੀਂ ਦਿਲੋਂ ਇਸ ਪ੍ਰੋਗਰਾਮ ਨੂੰ, ਐਕਚੁਅਲੀ ਇਸ ਪ੍ਰੋਗਰਾਮ ਦੇ ਪ੍ਰਬੰਧਕਾਂ ਨੂੰ ਸਲੂਟ ਕਰਦੇ ਹਾਂ।
ਹੁੰਦੇ ਸੀਗੇ ਤੇ ਜਾਂ ਫਿਰ ਇੱਧਰ ਜੈਲਦਾਰ ਸਾਹਿਬ ਹੁੰਦੇ ਸੀ, ਚਾਹ ਪਾਣੀ ਇੱਥੋਂ ਹੀ ਚੱਲਦਾ ਰਹਿੰਦਾ ਸੀਗਾ, ਸਦਾ ਲੰਗਰ ਚੱਲਦਾ ਸੀ। ਬਹੁਤ ਬਹੁਤ ਧੰਨਵਾਦ।
ਮੈਂ ਪ੍ਰਬੰਧਕ ਕਮੇਟੀ ਤੇ ਸਾਰੇ ਬੁੱਧੀਜੀਵੀ ਵਰਗ ਤੇ ਸਾਰੇ ਦਰਸ਼ਕਾਂ ਨੂੰ।
ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਸੰਧੂ।
ਕਿੱਥੋਂ ਆਏ ਹੋ ਜੀ?
ਮੈਂ ਅਮਰੀਕਾ, ਕੈਨੇਡਾ ਤੋਂ।
ਅਮਰੀਕਾ, ਕੈਨੇਡਾ ਹੋ। ਇਹ ਸਕੂਲ ਵਿੱਚ ਫੰਕਸ਼ਨ ਹੋ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਸਾਡੀ ਸਾਰਿਆਂ ਦੀ ਇੱਕ ਕੋਸ਼ਿਸ਼ ਹੈ ਕਿ ਸਕੂਲ ਤੇ ਜੋ ਪਹਿਲਾਂ ਚੜ੍ਹਤ ਹੁੰਦੀ ਸੀਗੀ ਉੱਨੀ ਸੌ ਪੰਜਾਹ, ਉੱਨੀ ਸੌ ਸੱਠ, ਉਸ ਚੜ੍ਹਤ ਨੂੰ ਬੈਕ ਲਈਏ, ਉਸ ਐਜੂਕੇਸ਼ਨ ਦੇ ਸਟੈਂਡਰਡ ਨੂੰ, ਉਸ ਸਪੋਰਟਸ ਦੇ ਸਟੈਂਡਰਡ ਨੂੰ, ਉਸ ਸਮੇਂ ਦੇ ਜਿਹੜਾ ਕਿਰਦਾਰ ਹੁੰਦਾ ਸੀ ਵਿਦਿਆਰਥੀਆਂ ਦਾ, ਡਿਸਪਲਿਨ ਹੁੰਦਾ ਸੀ, ਹਿਊਮੈਨੀਟੇਰੀਅਨ ਹੁੰਦੀ ਸੀ, ਉਸ ਨੂੰ ਬੈਕ ਲਈਏ।
ਜਿਵੇਂ ਤੁਸੀਂ ਅੱਜ ਇੱਥੇ ਆਏ ਹੋ, ਸਰਕਾਰਾਂ ਵੱਲੋਂ ਕਿ ਧਿਆਨ ਨਹੀਂ ਦਿੱਤਾ, ਸਕੂਲਾਂ ਦੇ ਹਾਲ ਮਾੜੇ ਹੁੰਦੇ ਜਾ ਰਹੇ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਵਾਹਿਗੁਰੂ ਤੋਂ ਦੁਆ ਮੰਗਦੇ ਹਾਂ ਵੀ ਸਾਡਾ ਸਕੂਲ ਫਿਰ ਉਹਨਾਂ ਬੁਲੰਦੀਆਂ ਤੇ ਪਹੁੰਚੇ।
ਹੋਰ ਐਨ ਆਰ I ਵੀਰਾਂ ਨੂੰ ਸਕੂ ਪੰਜਾਬ ਦੀ ਐਜੂਕੇਸ਼ਨ ਬਾਰੇ ਕੀ ਕਹਿਣਾ ਚਾਹੋਗੇ?
ਪੰਜਾਬ ਦੀ ਐਜੂਕੇਸ਼ਨ ਜਿਹੜੀ ਹੈ, ਉਹਦਾ ਪ੍ਰਾਈਵੇਟ ਸਕੂਲਾਂ ਨੇ ਬਹੁਤ ਬੁਰਾ ਹਾਲ ਕਰਤਾ। ਜਿਹੜਾ ਗੌਰਮੈਂਟ ਸਕੂਲਾਂ ਦਾ ਸੀ, ਧਿਆਨ ਨਹੀਂ ਸੀ। ਟੀਚਰ ਆ ਜਿਹੜੇ, ਉਹਨਾਂ ਨੂੰ ਵੀ ਅਸੀਂ ਬਲੇਮ ਨਹੀਂ ਕਰਦੇ। ਉਹਨਾਂ ਦੀਆਂ ਜਿਹੜੀਆਂ ਤਨਖਾਹਾਂ ਬਹੁਤੀਆਂ ਨਾ ਹੋਣ ਕਾਰਨ ਉਹਨਾਂ ਦੀ ਜਿਹੜੀ ਉਹ ਕੰਸੰਟਰੇਟ ਨਹੀਂ ਕਰਦੇ ਆਪਦੀ ਜਾਬ ਤੇ। ਐਜੂਕੇਸ਼ਨ ਦਾ ਜਿਹੜਾ ਸਟੈਂਡਰਡ ਸੀ, ਉਹ ਥੱਲੇ ਹੁੰਦਾ ਗਿਆ।
ਹੋਰ ਕੀ ਕਹਿਣਾ ਚਾਹੋਗੇ ਜੀ?
Education makes a human being perfect man.
ਦਾ ਸਮਾਂ ਮੰਗਦਾ, ਉਮੀਦ ਆ ਬਖਸ਼ ਦਿਓਗੇ। ਮੈਂ master Gurdeep Singh, son of Hira Singh, ਪਿੰਡ ਵੈਰੋਕੇ ਦਾ ਖਾਸ। ਛੇਵੀਂ ਤੋਂ ਇੱਥੇ ਪੜ੍ਹਨ ਲੱਗ ਗਿਆ, higher secondary pass. G N D Malwa Khalsa school ਸੇ ਉਦੋਂ ਹਾਇਰ ਸੈਕੰਡਰੀ ਸੀ ਚੱਲੀ। ਅਣਜਾਣੇ ਹੀ ਮਾਸਟਰ ਲਾਲ ਸਿੰਘ ਦੀ ਸਲਾਹ ਤੇ ਹਿਊਮੈਨਿਟੀ ਗਰੁੱਪ ਸੀ ਮੱਲੀ। ਹਿਊਮੈਨਿਟੀ ਗਰੁੱਪ ਚੋਂ ਮੈਂ ਫਸਟ ਸੀ ਆਇਆ ਉੱਨੀ ਸੌ ਬਾਹਠ ਦੇ ਪਹਿਲੇ ਪੂਰ। ਸਾਇੰਸ ਨਾਲ ਐਗਰੀ ਸਾਇੰਸ ਜਾਂ ਐਗਰੀਕਲਚਰ ਲੈਂਦਾ, ਕਿਸਮਤ ਨੂੰ ਰਿਹਾ ਝੂਰ। ਮੇਰੀ ਕਲਾਸ ਦਾ ਮਨੀਟਰ ਹੁੰਦਾ ਸਮਾਲਸਰ ਦਾ ਪੰਡਤ ਪਿਆਰਾ, ਬੀ ਸੈਕਸ਼ਨ ਵਿੱਚ ਲੌਰਾ ਸਿੰਘ ਚਮਕੇ, ਮਨੀਟਰ ਰੋਡੇ ਸਿਤਾਰਾ। ਹਿਊਮੈਨਿਟੀ ਨੂੰ ਪੜ੍ਹਾਉਂਦੇ ਹਰਦਿਆਲ ਸਿੰਘ, ਲਾਲ ਸਿੰਘ, ਪੰਜਾਬੀ ਨੂੰ ਰਣਜੋਤ, ਮੋਤਾ ਸਿੰਘ ਵੀ ਪੀਰੀਅਡ ਲਾਉਂਦੇ, ਬਿਹਾਰੀ ਲਾਲ ਜੀ ਨੇ ਮੋਤਾ ਸਿੰਘ ਵੀ ਪੀਰੀਅਡ ਲਾਉਂਦੇ, ਬਿਹਾਰੀ ਲਾਲ ਜੀ ਨੇ ਇੰਗਲਿਸ਼ ਪੜ੍ਹਾਈ। ਦੁਬਾਰੇ ਪਾਲ ਹਿਊਮੈਨਿਟੀ ਨੂੰ ਪੜ੍ਹਾਉਂਦੇ ਹਰਦਿਆਲ ਸਿੰਘ, ਲਾਲ ਸਿੰਘ, ਪੰਜਾਬੀ ਨੂੰ ਰਣਜੋਤ ਗਿਆਨੀ, ਮੋਤਾ ਸਿੰਘ ਵੀ ਪੀਰੀਅਡ ਲਾਉਂਦੇ, ਬਿਹਾਰੀ ਲਾਲ ਜੀ ਨੇ ਇੰਗਲਿਸ਼ ਪੜ੍ਹਾਈ।
ਸਿੰਘ ਬਰਾੜ ਜੀ, ਅੱਜ ਇੱਥੇ ਸਕੂਲ ਸਮਾਗਮ ਹੋ ਰਿਹਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ, ਜੋ ਸਮਾਗਮ ਇੱਥੇ ਹੋ ਰਿਹਾ, ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਚੈਨਲ ਵਾਲੇ ਵੀਰ ਹੈ ਇੱਥੇ ਪਹੁੰਚੇ, ਸਾਰਿਆਂ ਦਾ ਧੰਨਵਾਦ ਕਰਦਾ। ਔਰ ਸਾਨੂੰ ਇਹ ਸਕੂਲ ਦੀ ਜਿਹੜੀ ਘਾਟ ਸੀ, ਹਮੇਸ਼ਾ ਨਾ ਚੁੱਭਦੀ ਰਹਿੰਦੀ ਸੀਗੀ, ਤੇ ਇਸ ਕਰਕੇ ਪਿਛਲੇ ਸਾਲ ਕਮੇਟੀ ਬਣਾਈ ਹੈ, ਜਿਹਦੇ ਗਿਆਰਾਂ ਮੈਂਬਰੀ ਕਮੇਟੀ ਹੈ। ਹਰੀ ਸਿੰਘ ਜੀ, ਅਮਰਜੀਤ ਸਿੰਘ, ਨਾਇਬ ਸਿੰਘ, ਜਲੌਰ ਸਿੰਘ, ਦਾਸ ਦਾ ਗੁਰਦਰਸ਼ਨ ਸਿੰਘ, ਬਲਵੀਰ ਕੌਰ। ਇਹ ਸਮੁੱਚੀ ਕਮੇਟੀ ਨੇ ਸਾਰੀ ਮਤਲਬ ਕਿ ਜਿਹੜੀ ਪੈਰਵਾਈ ਕਰਕੇ ਤੇ ਸਾਰੇ ਐਨ ਆਰ ਵੀਰ ਜਿਹੜੇ ਹੈਗੇ ਆ ਉਹਨਾਂ ਤੱਕ ਅਪਰੋਚ ਕਰਕੇ ਤੇ ਸਾਰੀ ਇੱਕ ਆਰਗੇਨਾਈਜ਼ ਸ਼ੁਰੂ ਕਰ ਲਈ ਹੈ, ਜਿਹਦੇ ਵਿੱਚ ਹੁਣ ਐਨ ਆਰ I ਜਿਹਨੇ ਵੀਰ ਹੈਗੇ ਆ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ, ਜਿੰਨੇ ਵੀ ਹੈਗੇ ਆ, ਅਰਬ ਕੰਟਰੀ ਹੈਗੇ ਆ, ਸਾਰਿਆਂ ਨੇ ਯੋਗਦਾਨ ਪਾਇਆ ਵੀ ਇਹ ਜਿਹੜੇ ਸਕੂਲ ਦੀਆਂ ਡਰਾਬੈਕਸ ਹੈਗੀਆਂ ਜਿੰਨੀਆਂ ਵੀ, ਉਹ ਭਾਵੇਂ ਐਜੂਕੇਸ਼ਨ ਪੱਖੋਂ ਹੈ, ਭਾਵੇਂ ਕੋਈ ਖੇਡਾਂ ਪੱਖੋਂ ਹੈ, ਕੋਈ ਟਰਾਂਸਪੋਰਟ ਪੱਖੋਂ ਹੈ, ਉਹਨਾਂ ਸਾਰਿਆਂ ਨੂੰ ਮਤਲਬ ਕਿ ਪੂਰਾ ਕਰਕੇ ਇਹ ਅਦਾਰੇ ਨੂੰ ਦੁਬਾਰਾ ਅਸੀਂ ਸੁਰਜੀਤ ਕਰਨਾ ਚਾਹੁੰਦੇ ਹਾਂ, ਤਾਂ ਕਿ ਇੱਥੇ ਸਾਰੇ ਵਿਸ਼ੇ ਵੀ ਆਉਣ ਤੇ ਜਿੰਨਾ ਚਿਰ ਵਿਸ਼ੇ ਨਹੀਂ ਆਉਂਦੇ, ਉਨਾ ਚਿਰ ਅਸੀਂ ਕਮੇਟੀ ਵਾਲੇ ਅ, ਸਾਰੇ ਐਨ ਆਰ I ਵੀ ਰਲ ਕੇ ਉਹ ਟੀ- ਟੀਚਰਾਂ ਨੂੰ ਤਨਖਾਹਾਂ ਵੀ ਦੇਵਾਂਗੇ, ਟਰਾਂਸਪੋਰਟ ਦਾ ਖਰਚਾ ਵੀ ਚੁੱਕਾਂਗੇ।
ਅੱਜ ਇੱਥੇ ਇੱਕ ਸਪੀਕਰ ਸਾਹਿਬ ਆਏ, ਐਮਐਲਏ ਸਾਹਿਬ ਆਏ ਹੈ, ਸਰਕਾਰ ਵੱਲੋਂ ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ?
ਸਰਕਾਰ ਵੱਲੋਂ ਸਹਿਯੋਗ ਤਾਂ ਸਾਡੀ ਬੇਨਤੀ ਹੈਗੀ ਵੀ ਅਸੀਂ ਜਿੰਨੇ ਸਾਡੇ ਸਾਇੰਸ ਗਰੁੱਪ ਵਿੱਚ ਚੱਕੇ ਗਏ ਆ, ਉਹ ਸਾਨੂੰ ਕੇਰਾਂ ਚਾਲੂ ਕਰਕੇ ਦੇਣ। ਅਸੀਂ ਮਤਲਬ ਕਿ ਇਹੀ ਮੰਗ ਫਿਲਹਾਲ ਤਾਂ ਮੰਗਦੇ ਹਾਂ ਤੇ ਦੁਬਾਰਾ ਅਸੀਂ ਰਿਕੁਐਸਟ ਵੀ ਕਰਦੇ ਹਾਂ ਸਕੂਲ ਆਫ ਐਮੀਨੈਂਸ ਦੇਣ, ਜਿਹਦੇ ਨਾਲ ਬੱਚਿਆਂ ਨੂੰ ਜਾਂਦੀ ਇਹਨਾਂ ਦਾ ਬੇਸ ਸ਼ੁਰੂ ਤੋਂ ਬਣਦੇ, ਜਿਹਨੇ ਮਿਲਟਰੀ ਜਾਣਾ, ਜਿਹਨੇ ਕੋਈ ਆਈਏਐਸ ਅਫਸਰ ਬਣਨਾ, ਜਿਹਨੇ ਪੀਸੀਐਸ ਅਫਸਰ ਬਣਨਾ, ਉਹੋ ਜਿਹੀ ਗਾਈਡੈਂਸ ਮਿਲੇ ਤੇ ਸਾਨੂੰ ਇਹ ਪ੍ਰੋਵੀਜ਼ਨ ਦੇ ਕੇ ਜਾਣ। ਓਨਾ ਚਿਰ ਅਸੀਂ ਨਾਲ ਨਾਲ ਇਹਦਾ ਸਹਿਯੋਗ ਵੀ ਦੇਵਾਂਗੇ, ਜੋ ਫਾਈਨਾਂਸ਼ੀਅਲ ਫੰਡ ਹੈ ਉਹ ਵੀ ਅਸੀਂ ਨਾਲ ਨਾਲ ਇਹਨਾਂ ਦੇ ਸਹਿਯੋਗ ਦੇਵਾਂਗੇ।
ਠੀਕ ਹੈ ਜੀ, ਧੰਨਵਾਦ।
ਰਿੰਕੂ ਕਾਠਪਾਲ ਦੀ ਰਿਪੋਰਟ, ਪਿੰਡ ਜੀਟੀਬੀਗੜ੍ਹ ਸਕੂਲ ਰੋਡੇ ਤੋਂ।